ਕੱਢ ਰਹੇ ਆ। ਦੇਖੋ ਸੰਗਤ, ਦੇਖੋ ਬਾਬਾ, ਜ਼ਰੂਰ ਸ਼ੇਅਰ ਕਰਿਓ। ਇਹ ਸ਼ੋਭਾ ਯਾਤਰਾ ਹੈ ਬਈ ਡੱਬਵਾਲੀ ਦੀ, ਬਹੁਤ ਤਗੜਾ ਜਾਗਰਣ ਹੋਣਾ ਬਈ ਅਗਰਵਾਲ ਧਰਮਸ਼ਾਲਾ 'ਚ ਅੱਜ ਰਾਤ ਨੂੰ। ਦੇਖੋ ਸੰਗਤ, ਦੇਖੋ ਪ੍ਰੇਮੀ, ਬਾਬੇ ਹਨੂੰਮਾਨ ਜੀ ਦੇ ਭਗਤ। ਸ਼ੇਅਰ ਕਰ ਦਿਓ ਬਾਈ ਵੀਡੀਓ, ਜਿਹੜੇ ਬੰਦੇ ਜੁੜੇ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੈ ਬਾਲਾ ਜੀ ਜਰੂਰ ਲਿਖੋ ਕਮੈਂਟਾਂ 'ਚ। ਬਹੁਤ ਤਗੜਾ ਜਾਗਰਣ ਹੈ ਬਾਈ, ਬਹੁਤ ਹੀ ਤਗੜਾ ਜਾਗਰਣ ਹੋਣਾ ਬਾਈ। ਸ਼ੇਅਰ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਕਰਕੇ ਚੈਨਲ, ਕਮੈਂਟਾਂ 'ਚ ਜੈ ਬਜਰੰਗ ਬਲੀ ਲਿਖਿਓ।